ਤੋਂ ਉਧਰ ਸੱਤ ਚ ਬੋਰਡ ਦੇ ਥੱਲੇ ਉਦੋਂ ਤੋਂ ਸਾਹਜਾ ਸ਼ਾਜਲੀ ਵਾਲੇ ਨਾਲ ਬਹਤਰ ਰਿਸ਼ਤੇਦਾਰੇ ਵੀ ਬਹੁਤ ਨੇ ਪਿੰਡਾਂ ਚ ਪਰ ਉੱਥੇ ਆਉਂਦੇ ਹੁੰਦੇ ਸੀ ਐਂ ਨਹੀਂ ਪਤਾ ਲਾਈਦਾ ਸੀ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਾਂ ਇੱਧਰ ਬੋਲੀਏ ਜਿੱਧਰ ਨੂੰ ਮਰਜ਼ੀ ਦੇਖ ਲਓ ਉਨੇ ਹੀ ਹੁੰਦੇ ਸੀ ਸੋਹੀ ਪਿਆਰ ਹੈ ਤੁਹਾਡਾ ਜਿਹੜਾ ਉਹਦੇ ਕਰਕੇ ਅੱਜ ਅੱਥੇ ਬੈਠੇ ਆ ਬੜਾ ਵਧੀਆ ਲੱਗਿਆ ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ ਸਾਇੰਸ ਦੇ ਵਿੱਚ ਕੀ ਕਰਾਂਗੇ ਅਸੀਂ ਆਰਟ ਦੇ ਵਿੱਚ ਕੀ ਕਰਾਂਗੇ ਅਸੀਂ ਫਿਜ਼ਿਕਸ 'ਚ ਕੀ ਕਰਾਂਗੇ ਕੈਮਿਸਟਰੀ 'ਚ ਕੀ ਕਰਾਂ ਕਮਾਲ ਮਤਲਬ ਹੈਰਾਨੀ ਵਾਲੀ ਗੱਲ ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਐ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ सो बच्चों लिए मैं एक तो वालों जोरदार ताड़ी चाहता कोई ग्यारहवीं आए है कोई बारवीं आए है हूँ बहुत ही दूर नहीं है मंजिल बस ग्यारहवीं बारहवीं पहुंच गए अगे मंजिल ही है बस किसी ने डॉक्टर बनना किसी ने सैंटिस्ट बनना एक ने कहा मैं जज बनना बनो जज बनो सैंटिस्ट बनो डॉक्टर बनो मौके मिलने गए पहल मौके नहीं मिलते से ਪਹਿਲਾਂ ਜਿਹੜੇ ਆਪਾਂ ਮੂਰੇ ਲਾਇਏ ਸੀ ਲੀਡਰ ਉਹ ਆਪਦੇ ਜੁਆਕਾਂ ਨੂੰ ਤਾਂ ਪੜਾ ਆ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਆਪਦੇ ਚਾਚੇ ਤਾਇਿਆਂ ਦੇ ਜੁਆਕਾਂ ਨੂੰ ਵੀ ਪੜਾ ਗਏ ਜੀਜੇ ਸਾਲਿਆਂ ਨੂੰ ਵੀ ਪੜਾ ਗਏ ਅੱ퍼 ਰਹਿ ਗਏ ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਐ ਜੀ ਬਸ ਵੀ ਇੱਥੇ ਰਹਿਣਾ ਐ ਐਸੇ ਇਲਾਕੇ 'ਚ ਹੀ ਰਹਿਣਾ ਬਸ 9ਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ 10ਵੀਂ 'ਚ 80% ਫੇਲ ਹੋ ਜਾਂਦੀ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ ਬਸ ਆਜ ਪੜ੍ਹਦੇ ਰਹੋ ਬਸ ਇੱਥੇ ਹੁਣ ਅਸੀਂ ਸਕੂਲ ਆਫ ਐਮਿਨੈ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਵੱਲ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ ਤਾਂ ਕਿ ਜਦੋਂ ਤੱਕ ਉਹ कॉलेज या यूनिवर्सिटी पहुंचे पूरा तैयार हो गए हो कि मैं जिंदगी चाह करना बस आया स्कूल ऑफ एमीन मेरे लिए कोई ये बगाने पिंड नहीं है शाहजली है भाई कि पसौर है संगति वाला मैदेस है मौजोव है इधर ग्राह है परले पास जगेपल है उदुगहा धर्मगढ़ है फिर मेरा पिंड आंदा फलेड़ा कणक है आ, सारे तो मैं जो ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ ਆ ਖੋਖਰਪੂਆ ਬੈਈ ਹੋਈ ਹੈ ਗੰਡੂਆਂ ਵੇਚਦੀ ਉਧਰੋਂ ਦੇ ਹੁੰਦੇ ਸੀ ਟਿੱਬਿਆਂ ਵੇਚਦੀ ਇਹ ਪਿੰਡਾਂ ਨੂੰ ਜਾਣਦੇ ਆ ਪਿੰਡ ਆਪਦੇ ਨੇ ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ ਸੋ ਸੰਗਰੂਰ ਤੁਸੀਂ ਮੈਨੂੰ ਪਹਿਲਾ ਕਲਾਕਾਰ ਬਣਾਇਆ ਫਿਰ ਮੈਨੂੰ ਪਾਰਲੀਮੈਂਟ ਚ ਭੇਜਿਆ ਦੋ ਵਾਰੀ ਸਰ ਤੁਹਾਡੇ ਤੋਂ ਕੀਲ ਕੋ ਕੇ ਰੱਖੀਏ ਫਿਰ ਉਹਨੂੰ ਜਿਵੇਂ ਚੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ ਮੇਰਾ ਪਿੰਡ ਵੀ ਡਿੜਬੇ ਚ ਹੀ ਪੈਂਦਾ ਕਿਉਂਕਿ ਇੱਥੋਂ ਡਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗੜਾ ਕੌਰੀਆਂ ਇਧਰ ਦੀ ਹੁੰਦੇ ਹੋਏ ਸਾਜਲੀ ਵਿੱਚ ਹੋ ਕੇ ਗਾਂਹਾਂ ਜਾ ਕੇ ਉਹ ਫਤੇਗੜ ਗੰਡੂਆਂ ਕਣ ਕਾਲਤਾਰ ਮੰਗੜ ਸਤੌਜ ਲਾ ਆਖਰੀ ਪਿੰਡ ਸਤੌਜ ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਚ ਕੱਲ ਡਾਕਟਰ ਉਮੇਦਕਰਪੀ 임ਰਾਓ ਉਮੇਦਕਾ ਜੀ ਦਾ ਜਨਮ ਦਿਨ ਸੀ ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ ਪਹਿਲੀ ਵਾਰ ਹੋਇਆ ਪੰਜਾਬ ਚ ਕਿਕ ਦਲਿਤ ਵਿਤ ਮੰਤਰੀ ਹੈ ਆਮ ਘਰ ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਉਹਦੇ ਕੋਲੇ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਅਸੀਂ ਕਦੇ ਕਹਿ ਕੇ ਜਾਂਦਾ ਖਾਲੀ ਖਜ਼ਾਨੇ ਨਹੀਂ ਖਾਲੀ ਹੁੰਦੇ ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ ਚ ਨੀਅਤ ਭਰੀ ਹੋਵੇ ਨਾ ਕੋਈ ਖਜ਼ਾਨਾ ਖਾਲੀ ਨਹੀਂ ਰਹਿੰਦਾ ਸਿਆਣੇ ਕਹਿੰਦੇ ਨੀਤਾਂ ਨੂੰ ਮਰਾਦਾ ਸੋ ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਥਾਣਾ ਤੇ ਸਕੂਲ ਇੱਕੋ ਬਿਲਡਿੰਗ ਚ ਮੈਂ ਕਹਿੰਦਾ ਯਾਰ ਗਵਰਨਮੈਂਟ ਤਾਂ ਕਹਿੰਦੀ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ। ਥਾਣਾ ਇੱਥੇ ਹੋਣਾ ਚਾਹੀਦਾ ਹੈ। ਇਹ ਤਾਂ ਤਿੰਨੀ ਇੱਕੋ ਬਿਲਡਿੰਗ ਚ ਹੀ ਸੀ। ਉਹ ਮੈਂ ਕਹਾਂ ਠੀਕ ਕਰੋ ਜੀ ਇਹਨਾਂ ਨੂੰ। ਇੱਕ ਪਿੰਡ ਆ ਟੋਲ ਪਲਾਜੇ ਵਾਲਾ ਜਦੋਂ ਪਹਜਾਨਿਆ ਭਵਾਨੀਗੜ੍ਹ ਤੋਂ ਕਾਲਾ ਕਾਲਾਚਾੜ ਮੈਂ ਐਮਪੀ ਸੀਗਾ ਕਾਲਾਚਾੜ ਪਿੰਡਲੇ ਪੰਚਾਇਤ ਆ ਸਾਡੇ ਕੋਲੇ ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਦ ਕਰਨੀ ਹੈ ਮੈਂ ਕਿਹਾ ਕੰਦ ਕਰਾਂ ਇਹ ਸਕੂਲ ਚ ਕੰਦ ਹੈ ਨਹੀਂ ਮੈਂ ਆਪਾਂ ਐਮਪੀ ਲੈਡ ਚ ਦੇ ਦਾਂਗੇ ਪੈਸੇ ਕਹਿੰਦੇ ਨਹੀਂ ਨਹੀਂ ਜੀ ਵਿਚਾਲੇ ਕਰਨੀ ਹੈ ਮੈਂ ਕਿਹਾ ਵਿਚਾਲੇ ਕਿਉਂ ਕਰਨੀ ਹੈ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਬਣਾਤੀ ਸੀ ਜੀ ਉਹ ਹੁਣ ਖੁੱਲਾ ਜੀ ਕੰਮ ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੁੱਦਾ ਪਾ ਕੇ ਕੁੱਟਦੇ ਨੇ ਬੱਚੇ ਡਰ ਜਾਂਦੇ ਆ ਸਾਡੇ ਜੀ ਰਾਤ ਨੂੰ ਬੱਚੇ ਬੁਰਕ ਬੁਰਕ ਕੁੱਟਦੇ ਆ ਜ ਸੁਪਨੇ ਚ ਕਹਿੰਦੇ ਕੰਦ ਕਰ ਦਿਓ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ ਪਰ ਕੰਦ ਕਰ ਦਿਓ ਜੀ ਉਹ ਮੈਂ ਕਿਹਾ ਯਾਰ ਇਹ ਤਾਂ بڑا ਔਖਾ ਹੈ ਤੁਸੀਂ ਸਵਾਲ ਲੈ ਕੇ ਆਗੇ ਮੈਂ ਐਸਐਸਪੀ ਨਾਲ ਗੱਲ ਕੀਤੀ ਪਰ ਜਗਾ ਥੋੜੀ ਐ ਜਿੱਥੇ ਚੌਂਕੀ ਬਣੀ ਹੈ ਕਹਿੰਦੇ ਨਾ ਜੀ ਸਕੂਲ ਦੀ ਐ ਮੈਂ ਤੁਹਾਨੂੰ ਜਵਾਕਰ ਕੋਲ ਡਾਈ ਜਾਨੇ ਹਾਂ ਬਈ ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ। ਮੈਂ ਕਹਿੰਦਾ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ। ਉਹ ਮੈਂ ਕਹਾਂ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਨਾ ਜੀ ਕਹਿੰਦੇ ਇਹ ਤਾਂ ਇਹਦਾ ਇੱਥੇ ਹੋ ਕੰਦ ਕਰ ਦਿਓ ਜੀ। ਅੱਜ ਕੱବਰ ਕੰਦਾਇਆ ਨਹੀਂ ਕਰਨੀ। ਫਿਰ ਉਹਨਾਂ ਦੀ ਕੰਦ ਜਿਹੜੀ ਹੈ ਨਾ ਤੂੰ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜਾ ਨਾ ਜਮਨ ਟੋਲ ਪਲਾਜੇ ਦੇ ਖੱਬੇ ਪਾਸੇ ਸਕੂਲ ਹੈ। ਚੰਨੋ ਵਾਲਾ ਜਿਹੜਾ ਟੋਲ ਪਲਾਜਾ ਕੰਦ ਕਰੀ। ਥੋੜਾ ਤਾਂ ਹਜ ਜਵਾਕ ਡਰਨੋਂ ਹਟੇ ਨਹੀਂ ਤਾਂ ਆ ਹਾਲਾਤਾਂ ਚ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦੇ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਬੜਾ ਮੈਂ ਪਾਰਲੀਮੈਂਟ ਚ ਵੀ ਮੈਂ ਗੱਲ ਬੋਲੀ ਸੀ ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੀ ਸੀ ਸਕੂਲਾਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮ ਕਲਮਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲੰਮ ਕਲਮਕ ਜਾਂਦੀਆਂ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ ਹੈ ਕੱਲ ਸੁਗਦਾ ਜ਼ਮਾਨਾ ਹੈ ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ ਅਜੇ ਤਾਂ 2 ਸਾਲਾਂ ਬਾਅਦ ਵਿਆਹ ਦਾਂਗੇ ਬਸ ਉਹ ਜੀਜਾ ਹੋਂ ਖਤਮ ਕਰਦੇ ਆ ਅਜਿੰਨਾ ਮੈਨੂੰ ਡੈਮੋ ਦਿਖਾਏ 95% ਕੁੜੀਆਂ ਸੀ ਆ ਕਰ ਦਿਆਂ ਪੋਟਾਸ਼ੀਅਮ ਨੂੰ ਐ ਕਰ ਲਾਂਗੇ ਫਿਰ ਉਹਦੇ ਚ ਆਪਾਂ ਇਹ ਲੀਕੜ ਪਾ ਕੇ ਇਹਦਾ ਰੰਗ ਜਾਮਨੀ ਹੋ ਜਾਊਗਾ ਮੈਂ ਕਹਿੰਦਾ ਤੁਸੀਂ ਤਾਂ ਬਣ ਗੀਆਂ ਤੁਸੀਂ ਤਾਂ ਬਣ ਗੀਆਂ ਬਸ ਜਦੋਂ ਇੰਨਾ ਪੜ੍ਹਾਈ ਵਧੀਆ ਹੋਣ ਲੱਗ ਗਈ ਟੀਚਰ ਵਧੀਆ ਆ ਗਏ ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ ਉਹ ਤੁਹਾਨੂੰ ਖੁਸ਼ੀ ਹੋਊਗੀ ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਛਾਂ ਦੇਣ ਲੱਗਦਾ ਹੈ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਿਨੇ ਉਹ ਬੂਟਾ ਲਾਇਆ ਹੁੰਦਾ ਜਿਨੇ ਉਹ ਬੂਟਾ ਸਿੰਜਿਆ ਹੁੰਦਾ ਆ ਜਿਹੜਾ ਅੰਕੜੇ ਦਿੱਤੇ ਆ ਚੀਮਾ ਸਾਹਿਬ ਨੇ ਅਸੀਂ ਤਾਂ ਪੰਜਾਬ ਦੇ ਖਜ਼ਾਨੇ 'ਚ ਇੱਕ ਇੱਕ ਰੁਪਈਆ ਲਿਆ ਕੇ ਪਾਉਨੇ ਆ ਰੁਪਈਏ ਰੁਪਈਏ ਪਿੱਛੇ ਲੜਦੇ ਨਹੀਂ ਆ ਮੇਰਾ ਰੁਪਈਆ ਵੱਧ ਨਹੀਂ ਲਾਉਣਾ ਖਜ਼ਾਨੇ 'ਚ ਕਿੰਨੇ ਵੱਜਦੇ ਨੇ ਇਹ ਦੱਸੋ ਉਹੀ ਉਹੀ ਪੈਸੇ ਅਸੀਂ ਤੁਹਾਡੇ ਦੇ ਲਾਉਣੇ ਨੇ ਜਿਆਦਾ ਸਕੂਲਾਂ ਦੇ ਰੂਪ 'ਚ ਲੱਗਣਗੇ ਸੜਕਾਂ ਦੇ ਰੂਪ 'ਚ ਲੱਗਣਗੇ ਗਰਾਊਂਡ ਬਣਾਵਾਂਗੇ ਇਨਫਰਾਸਟ੍ਰਕਚਰ ਆਊਗਾ ਬਿਜਲੀ ਫ੍ਰੀ ਹੋਊਗੀ ਕੱਸੀਆਂ ਖਾਲ ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਸਾਰੇ ਕੰਮ ਹੋ ਰਹੇ। ਥੋੜਾ ਜਿਹਾ ਆਪਾਂ ਕਦੇ-ਕਦੇ ਕਾਲੀ ਕਰ ਜਾਂਦੇ ਆ। ਜੇ ਆਪਾਂ ਕੋਈ ਆ ਸਾਹਮਣੇ ਭਾਈ ਸਾਹਿਬ ਬੈਠੇ ਨੇ ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ। ਜੇ ਫੀਤੇ ਦੀ ਗੰਢ 2 ਦਿਨ ਨਾ ਖੋਲਣ ਤੀਜੇ ਦਿਨ ਚਮਚਾ ਪਾ ਕੇ ਚਮਚੇ ਦੀ ਡੰਡੀ ਜੀ ਜਾਂ ਕੋਈ ਚਾਕੂ ਜਾ ਕੋਈ ਸੂਆ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਨੀ ਪਊਗੀ ਗੰਡ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਡ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਡ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲੇ ਨੂੰ ਹੁਣ ਤਿੰਨ ਸਾਲਾਂ ਚ ਮੈਂ ਖੋਲੀ ਜਾਂਨਾ ਕਾਫੀ ਗੰਡਾ ਖੋਲ ਲਿਆ ਥੋੜਾ ਸਾਫ ਵਰ ਕਰ ਲੋ ਬਸ ਮੇਰੀ ਨੀਅਤ ਚ ਕੋਈ ਖੋਟ ਨਹੀਂ ਜਦੋਂ ਮੈਂ ਕੋਈ ਰੇਤਿਆਂ ਵਾਲੇ ਚ ਸਬਾ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਈਆਂ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਐਸਾ ਟੀਬ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਐ ਉਹ ਇੱਕ ਪੱਤਰਕਾਰ ਆ ਗਿਆ ਕੋਈ ਡਿਊਟੀ ਵਾਲਾ ਉਹ ਕਹਿੰਦਾ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲਾਸਤਰੀ ਕਰਾ ਲਓ ਉਹ ਕਹਿੰਦੀ ਭਾਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਐ ਕਿਹੜੀ ਕਿਸਮਤ ਵਾਲੀ ਇੱਟੇ ਇਸ ਘਰ ਚ ਲੱਗੀ ਹੋਈ ਐ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਉਦਾ ਮਿਲ ਗਿਆ ਇਹ ਮਾਂ ਹੀ ਕਹਿ ਸਾਦੀ ਗੱਲ ਇਹ ਗੱਲ ਸਿਰਫ ਮਾਂ ਕਹਿ ਸਕਦੀ ਉਨ੍ਹੀ ਜਗ੍ਹਾ ਤੇ ਸੌਣਾ। ਉਹੀ ਦੋ ਰੋਟੀਆਂ ਨੇ ਜਿਤੇਨ ਖਾਣ ਲੱਗ ਜਾਂਗੇ ਡਾਕਟਰ ਬੰਦ ਕਰ ਦੂ। ਜਿੰਨੇ ਨਾਲ ਸਰੀ ਜਾਂਦਾ ਸਾਰ ਲੋ। ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ। ਵੀ ਜ਼ਿਆਦਾਤਰ ਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ। ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ। ਨਾਲ ਤੱਕ ਹੀ ਦੇ ਗਏ ਨਹੀਂ। ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ। ਬਸ ਐਸੇ ਗਲਤੀ ਸੜੇ ਪਏ ਨੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ ਪੰਜਾਹ ਆਏ ਪਏ ਨੇ ਅਠਾਰਾਂ ਚੱਲ ਗਏ ਬੱਤੀ ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਬਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ ਉਹ ਹੱਲੇ ਪੈਣਾ ਜਿਵੇਂ 34 ਲੱਖ 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦੇ ਨੇ ਫਿਰ ਕੋ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਨਾ ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ ਤੇ ਕਾਂਗਰਸੀ ਤਾਂ ਇਹ ਹਾਲਤ ਹੋਈ ਪਈ ਹੈ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਹੈ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ बस फॉर्मेलिटी है ये कांग्रेस ਦਾ ਦਾ ਹਾਲ ਹੋਇਆ ਪਿਆ। ਅਕਾਲੀ ਦਲ ਲੜੇ ਹੂੰ ਤਰ ਰੱਬ ਨੇ ਮਾਰਤੇ। ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ। ਰੱਬ ਨਾਲ ਮੱਥਾ ਲਾਇਆ। ਉਹ ਉਹਨਾਂ ਨੇ ਮਾਰਤੇ। ਕਦੇ ਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ। ਕਦੇ ਮੋਢਾ ਜਾ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਹੱਲੇ ਪੈਨੇ ਉਹ। ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵੰਤ ਮੇਰਾ ਕੀ ਕਸੂਰ ਹੈ ਯਾਰ। ਮੇਰਾ ਕਸੂਰ ਹੈ ਬਈ ਕੋਈ। ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਏ ਕਿੱਥੋਂ ਆ ਗਿਆ ਯਾਰ ਇਹ। ਇਹ ਤਾਂ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਸੀ ਮਾਲਬੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਮੈਂ ਗੰਡੂਆਂ ਐਂ ਜੇ ਕਰਕੇ 30 40 ਕਿਲੋਮੀਟਰ ਚ ਜ਼ਿੰਦਗੀ ਕੱਢ ਦਿੰਨੇ ਆ ਸਾਰੀ ਜਦਾਂ ਜੇ ਜਾਣੇ ਬੱਦ ਤੋਂ ਬੱਦ ਨੈਣਾ ਵੀ ਵੀ ਜਾਇਆ ਹੁੰਨੇ ਆ ਬਸ ਜੇ ਕਿਤੇ ਨਿਕਲ ਜਾਈਏ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫੇਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੋਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚੋ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਹੋ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾ ਨੌਕਰੀ ਨਹੀਂ ਮਿਲੀ ਘੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਵੱਧ ਲਾਉਂਗੇ ਓਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ ਜਿਹੜੇ ਮਰਜੀ ਫੀਲਡ ਜਾਣਾ ਚਾਹੁੰਦੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਣ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨਾਂ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖੋ ਇੱਕ ਦਿਨ ਤੁਸੀਂ ਮਾਨ ਮਹਿਸੂਸ ਕਰੋਗੇ। ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ। ਰੱਬ ਨੇ ਇੱਟ ਮੱਥੇ ਮਾਰੀ। ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਐ ਦੋ ਜੋੜੀਆਂ ਕੁੜੀਆਂ ਜੰਪੀਆਂ। ਲੋਕ ਆ ਗਏ। ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ। ਦੋ ਜੋੜੀਆਂ ਉਹ ਵੀ ਕੁੜੀਆਂ। ਕਹਿੰਦਾ ਜੀ ਠੀਕ ਐ ਕੋਈ ਗੱਲ ਨਹੀਂ। ਉਹਨੇ ਪੜਾ ਲੀਆਂ ਜੀ ਬੰਦੇ ਨੇ। ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਦੋਨੇ ਭੈਣਾ ਸਕਿਆ ਜੱਜ ਬਣ ਗੀਆਂ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਈ ਜਿਹੜਾ ਤੂੰ ਜੱਜ ਬਣ ਦੇਖ ਲਓ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਹੈ ਪੁੱਤ ਹੁਣ ਤਾਂ ਪੜ੍ਹ ਲੋਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜੋਂਗੇ ਲੋਕ ਲਾਂਬੇ ਦੇਣ ਨੂੰ ਤਾਂ ਫਿਰ ਦੇਈ ਹੈ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਹੈ ਸੋ ਇਸ ਕਰਕੇ ਆਪਦੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਹੈ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦਿਓ ਉਹ ਵੀ ਆਪਠੀ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਤੀ ਹੁੰਦਾ ਹੈ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਆ ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ ਜ਼ੁਬਾਨ ਤੇ ਕੁਝ ਹੋਰ ਹੈ ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਹਾਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ ਉਹ ਨਹੀਂ ਯਾਰਾ ਜਿਆ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜੇ ਲਾਉਂਦੇ ਨੇ ਇਹ ਇਧਰੋਂ ਕਿਧਰ ਨੂੰ ਜਾਣਾ ਪਤਾ ਨਹੀਂ ਕਿਧਰ ਨੂੰ ਜਾਣਾ ਇਹਨੂੰ ਮੇਦਿਆ ਵੀ ਦੀ ਕੱਢ ਦੀਏ ਕੱਢ ਲਓ ਭਾਈ ਮੈਂ ਕਹਿੰਦਾ ਮੋਜੋ ਵਾਲ ਨੂੰ ਚੱਲੀਏ ਮੋਜੋ ਵਾਲ ਵੀ ਦੀ ਕੱਢ ਲਓ ਭਾਈ ਕੋਈ ਇਧਰ ਕੋਠੇ ਜੇ ਪੈਂਦੇ ਨੇ ਇਹ ਇਧਰੋਂ ਕੱਢ ਲੀਏ ਕੱਢ ਲਓ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜ੍ਹਾ ਲੈਂਦੀ ਛੋਟੇ ਹਾਥੀ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ 'ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਨ ਮਹਿਸੂਸ ਹੁੰਦਾ ਸੀ ਆ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਇਹ ਹੁਣ ਪੰਗਾ ਪਾਉ ਹੁਣ ਸਿੱਖ ਕੇ ਸਾਰੇ ਸਿੱਖ ਗਏ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਏ ਸੀ ਦੇਖਦਾ ਵੀ ਨਹੀਂ ਸੀ ਕੁਝ ਉਹ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦੇ ਚੋਣ ਨਿਸ਼ਾਨ ਝਾੜੂ ਰਜਿਸਟਰ ਕਰਾਉਣ ਗਏ ਸੀ ਥੱੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਆਪਣਾ ਪਾਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮਾ ਅੱਲਾ ਕਲੀਨਿਕ ਕੋਈ ਬਣਾ ਲਓ ਅਈ ਸੁਣ ਦੇ ਤਾਂ ਸੋ ਇਸ ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ RAMLILA ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਆ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲਏ ਨੇ ਉਹ ਕਹਿੰਦੇ ਅਸੀਂ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤੋ ਹੋਰ ਰਜਿਸਟਰੀ ਕਰਾ ਲਊਗਾ ਤੇ ਹੁਣ ਕਹਿੰਦੇ ਸਾ ਤੂੰ ਰਜਿਸਟਰੀ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਆ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾਰੋਂ ਡਰੀਏ ਵਕਤ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ ਯਾਰ ਇੰਨੇ ਨਿਆਣੇ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿਨੇ ਕਿਨੇ ਮਹੰਤਾ ਕਰੂਗਾ ਕਿਦੇ ਕਿਦੇ ਪੈਰੀ ਪੱਗਾਂ ਧਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ ਸਵੇ ਇਹ ਕਲਚਰ ਅਸੀਂ ਡਿਵੈਲਪ ਕਰਨਾ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਬਸ ਪਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂ ਨੇ ਜ਼ਿੰਮੇਵਾਰੀ ਦਿੱਤੀ ਹੈ ਸਮੱਤ ਵੀ ਬਖਸ਼ੂਗਾ ਬਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਵੱਸਦੇ ਰਹੋ ਪੜਾਈਆਂ ਕਰੋ